ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਤੁਹਾਨੂੰ ਚਾਰ ਮੱਝਾਂ ਝੋਟੀਆਂ ਜਿਹੜੀਆਂ ਵਿਖਾਉਣ ਲੱਗੇ ਆ। ਤਕਰੀਬਨ ਸੂਈਆਂ ਸਵਾਈਆਂ, ਇੱਕ ਗੱਭਣ ਝੋਟੀ ਹੋਊਗੀ ਤੇ ਬਾਕੀ ਸਾਰਾ ਮਾਲ ਹੀ। ਚਾਰ ਵਿਖਾਉਣੀਆਂ ਤੇ ਤਿੰਨ ਸੂਈਆਂ ਸਵਾਈਆਂ ਤਾਜ਼ੀਆਂ ਗਿੱਲੇ ਨਾੜੂਏ ਤੇ। ਆਜੋ ਡਿਟੇਲ ਲੈਨੇ ਆ। ਤੇ ਰਿਕੁਐਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਆ ਕਿ ਜਿਹੜਾ ਵੀ ਪਸ਼ੂ ਖਰੀਦਣਾ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਤੁਹਾਡਾ ਧੰਨਵਾਦ। ਤੇ ਇੱਕ ਰਿਕੁਐਸਟ ਬੇਨਤੀ ਇਹ ਰਹੂਗੀ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਵੀ ਆਲ ਤੇ ਸੈੱਟ ਕਰ ਲਿਓ। ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਇੰਨਾ ਪਿਆਰ ਸਤਿਕਾਰ ਦੇ। ਜੁੜੇ ਰਹੋ ਐਂਡ ਤੱਕ। ਆਜੋ ਲਈਏ ਜਾਣਕਾਰੀ ਭਾਊ ਸੁਖਦੇਵ ਵਲਟੋਹੇ ਵਾਲੇ ਤੋਂ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ ਐ, ਬੜੀ ਮਿਹਰ ਉਹਦੀ ਕੇ।
ਚੜ੍ਹਦੀ ਕਲਾ ਨਾ? ਤੇ ਭਾਊ ਜੀ ਕੱਲ ਫਿਰ ਮੀਂਹ ਸੀ ਹਨਾ, ਤੇ ਪੇਸ਼ ਨਹੀਂ ਜਾਣ ਦਿੱਤੀ ਆਪਣੀ
ਆਹ ਬਸ ਪੇਜ ਨਹੀਂ ਜਾਣ ਦਿੱਤੀ, ਕੱਲ ਵੀਡੀਓ ਬਣਾਉਣੀ।
ਹਨਾ ਮੀਂਹ।
ਆਹ ਮੱਝਾਂ ਕੱਲ ਦੋ ਕੁ ਵੇਚੀਆਂ ਵਿੱਚੋਂ ਫੇਰ ਲਿਆਂਦੀਆਂ ਜੀ।
ਠੀਕ ਆ।
ਹਾਂ ਹਾਂ।
ਤੇ ਆਪਣਾ ਐਡਰੈਸ ਭਾਊ ਜੀ?
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਅੱਜ ਫਿਰ ਪੱਗ ਤੇ ਕੋਟ ਹਨਾ ਇੱਕੋ ਜਿਹੇ ਐਂ ਜਚਾ ਤੇ ਆ ਭਾਊ ਨੇ, ਆਏ ਪੈਂਟ ਸ਼ਰਟ ਠੋਕੀ ਆ ਵੇਖੋ ਹੈਂ।
ਹਾਂ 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 ਆ
ਨਹੀਂ ਠੀਕ ਆ ਫਿਰ,
ਨਹੀਂ, ਠੰਡ ਠੰਡ ਹੈਗੀ, ਬਚੇ ਰਵਾਂਗੇ, ਬੁੱਢਾ ਸਰੀਰ ਆ।
ਨਹੀਂ ਬੁੱਢਾ ਸਰੀਰ ਆ, ਕਹਿੰਦਾ ਠੰਡ ਆ ਤੇ ਬਚੇ ਰਵਾਂਗੇ।
ਨਹੀਂ ਆ
ਕਾਜੂ ਕੁਜੂ ਬਦਾਮ ਬਦੂਮ ਰਹਿ ਕੇ ਰੱਖਣਾ ਤਾਂ ਹੀ ਭੱਜਿਆ ਫਿਰਦਾ।
ਉਹ ਤਾਂ ਬਥੇਰੇ ਖਾਈਦੇ ਆ ਤਾਂ ਹੋਰ ਆ ਨੰਬਰ ਦੱਸਦਾ।
ਤੇ ਨੰਬਰ ਦੱਸਤਾ ਆਪਣਾ? ਠੀਕ ਆ। ਤੇ ਅੱਜ ਫਿਰ ਚਾਰ ਜਾਨਵਰ ਆ
ਆ ਚਾਰ ਆ, ਚਾਰੇ ਚੰਗੀਆਂ ਮਈਆਂ।
ਹਨਾ, ਇਹਦਾ ਵੀ ਬੜਾ ਕੱਦ ਕਾਠ ਤੇ।
ਹਾਂ, ਬੜੀ ਮੈਂ ਕੁਲਦੀਪ ਸਿੰਘ ਵੀ ਚੰਗੀ ਆ।
ਅੱਛਾ
ਕਿਤੇ ਮਹੀਂ ਦੇ ਤਿੰਨ ਮਹੀਂ ਸੂਈਆਂ, ਇੱਕ ਮੈਂ ਗੱਭਣ ਆ, ਤਿੰਨ ਮਹੀਂ ਆਂਦੀਆਂ ਚੋਂ ਨਹੀਂ ਆ।
ਠੀਕ ਆ, ਓਕੇ।
ਆ
ਬੜਾ ਕੱਦ ਆ ਹਨਾ।
ਬੜਾ ਹੀ ਮੈਂ ਬੜੀ ਚੰਗੀ ਕੁਲਦੀਪ
ਠੀਕ ਆ। ਤੇ ਇਹਦੇ ਤੋਂ ਸ਼ੁਰੂ ਕਰ ਲਈਏ।
ਆ।
ਇਹ ਕਦੋਂ ਸੂਈ ਆ?
ਇਹ ਨਾ ਕੁਲਦੀਪ ਸਿੰਘ ਉਨੱਤੀ ਦੀ ਝੋਟੀ ਆ।
ਓਕੇ
ਇਹ ਪਿਛਲੀ ਵੀਡੀਓ ਚ ਆਪਾਂ ਪਾਈ ਸੀ ਗੱਭਣ ਇਹ।
ਠੀਕ ਆ।
ਇਹ ਇਹਨੇ ਕੱਟਾ ਵਾਕਈ ਬੜਾ ਦਿੱਤਾ, ਤਾਜੀ ਸੂਪੀ
ਤਾਜੀ ਸੂਪੀ ਤੇ ਕੱਟਾ ਦੇਗੀ।
ਆ, ਕੱਟਾ ਦੇਗੀ।
ਸੂਆ ਦੂਜਾ,
ਸੂਆ ਦੂਜਾ, ਕਿਤੇ ਚੋਣ ਆਂਦੀ ਮੈਨੂੰ ਹੀ ਲੱਗਾ।
ਦੁੱਧ ਬਹੁਤ ਚੰਗਾ ਦੇਊਗੀ।
ਦੁੱਧ ਹੋਣੇ ਦੇ ਥੱਲੇ ਨਾ ਕੋਈ ਬੌਲਾ ਬਣਾ ਕੇ ਆਪਣੇ ਘਰੋਂ ਖਾ ਕੇ ਚੱਲ ਜੇ, ਆਪਾਂ ਇਹਦੇ ਤੇ ਬਾਰਾਂ ਕਿਲੋ ਬੌਲਾ ਚਵਾ ਦਾਂਗੇ।
ਹਾਂ, ਕੌਲੀ ਦੇ ਚਮਚਾ ਨਾਲ ਹੀ ਲਿਆ ਵੇ, ਬਣਾ ਆਪਾਂ ਦੇਵਾਂਗੇ ਬੋਲਾ।
ਆ ਨਾਲ ਲਿਆਵੇ ਤੇ ਬਾਰਾਂ ਕਿਲੋ ਬੌਲੀ ਬਣਾ ਕੇ ਦੇਵਾਂਗੇ ਤੇ ਚਵਾਵਾਂਗੇ ਵੀ।
ਕਿਆ ਬਾਤ ਆ, ਬੜਾ ਚੰਗੇ ਬੋਲੇ ਤੋਂ ਸਟਾਰਟ ਹੋਈ ਹੈ ਝੋਟੀ ਆਪਣੀ।
ਆ ਆ ਝੋਟੀ ਦੁੱਧ ਦੇ ਜੂ ਕੁਲਦੀਪ ਸਿੰਘ ਸੋਲਾਂ ਕਿਲੋ, ਜ਼ਿਆਦਾ ਨਹੀਂ ਮਿਲਦਾ।
ਓਕੇ, ਕਿਆ ਬਾਤ।
ਹਾਂ ਤੇ ਆਵੇ
ਤੋਰ ਕਰਾਈਏ ਚੈੱਕ।
ਲੋ ਵੀ ਸੱਜਣੋ, ਤੋਰ ਕਰੋ ਚੈੱਕ। ਬੜੇ ਚੰਗੇ ਬੌਲੇ ਤੋਂ ਸਟਾਰਟ ਹੋਈ ਐਮ ਉਨੱਤੀ ਦੀ ਆਪ ਆ ਤੇ ਕੱਟੇ ਨੂੰ ਇਹਨੇ ਜਨਮ ਦਿੱਤਾ। ਇਹ ਕਿਹਦਾ ਦੱਸਿਆ ਸੀ ਟੀਕਾ ਲੱਗਿਆ ਨੂੰ? ਦਾਰੇ ਦਾ, ਦਾਰੇ ਦੇ ਕੱਟੇ ਨੂੰ ਜਨਮ ਦਿੱਤਾ ਸੱਜਣੋ।
ਦਾਰੇ ਦਾ। ਆ ਇੱਕ ਰੰਗ ਕਾਲਾ ਕੱਟਾ ਦੇ।
ਇੱਕ ਰੰਗ ਕਾਲਾ ਤੇ ਆਪ ਵੀ ਇੱਕ ਰੰਗ ਕਾਲੀ ਝੋਟੀ ਆ। ਕੱਦ ਕਾਠ ਚੰਗਾ, ਲੇਵਾ ਭਾਂਡਾ ਬੜਾ ਚੰਗਾ ਤੇ ਚਵਾਈ ਭਾਊ ਕਹਿੰਦਾ ਵੀ ਮੋਘੇ ਵਾਲੀ ਮਸ਼ੀਨ ਹੀ ਆ ਕਰਮ ਵਾਲੀ ਦੀ ਚਵਾਈ ਲੱਗੀ। ਵੇਖਿਓ ਤੁਰਦੀ ਦਾ ਹੈ ਕੋਈ ਓੜਾ ਬੰਨਾ, ਚੰਗਾ ਦੁੱਧ ਪਾਊਗੀ ਝੋਟੀ। ਕਰੋ ਚੈੱਕ, ਵੇਖੋ ਇੱਥੋਂ ਹੈ ਨਾ ਕਿਆ ਬਾਤ ਤੇ ਕਿਆ ਬਾਤ ਵਾਲੀ ਗੱਲ ਹੀ।
ਆ
ਤੇ ਗਿੱਲਾ ਨਾੜੂਆ ਕੱਲ ਦੀ ਸੂਈ ਆ।
ਕੱਲ ਦੀ ਕੱਲ ਦੀ।
ਓਕੇ, ਤੇ ਭਾਊ ਜੀ ਰੇਟ ਇਹਦਾ?
ਰੇਟ ਇਹਦਾ ਕੁਲਦੀਪ ਸਿੰਘ ਮੰਗਣ ਨੇ ਜੋ ਮਰਜ਼ੀ ਮੰਗੀ ਜੀਗੇ, ਇੱਕ ਲੱਖ ਰੁਪਈਏ ਦੀ ਝੋਟੀ ਦਾਂਗੇ, ਮੁੱਲ ਇੱਕ ਪੰਜ,
ਹਾਂ, ਮੁੱਲ ਕਰਦੇ ਆ ਇੱਕ ਲੱਖ ਪੰਜ ਹਜ਼ਾਰ ਰੁਪਈਆ ਤੇ ਪੂਰੇ ਲੱਖ ਦੀ ਕੱਟੀ।
ਪੂਰੇ ਲੱਖ ਦੀ ਝੋਟੀ ਦੇਣੀ
ਕਿਆ ਬਾਤ ਹੀ ਆ ਫਿਰ।
ਆ।
ਕੱਟਾ ਇਹਦਾ ਉਹ ਬੈਠਾ
ਕੱਟਾ ਨਹੀਂ ਇਹਦਾ ਅਵੇ ਇੱਧਰ ਤਾਜ਼ਾ ਆ, ਨਿੱਗੇ ਥਾਂ ਬੱਦੇ ਬੱਚੇ ਐ ਬਿਲਕੁਲ, ਬੱਚੇ ਤੇ ਚੋ ਕੇ ਖੜੇ, ਕੋਈ ਗਰੰਟੀ ਆਪਣੀ, ਬੱਚਾ ਨਾ ਲਵੇ।
ਨਿੱਘੇ ਥਾਂ, ਬਾਕੀ ਬੱਚੇ ਬੁੱਚੇ ਤੇ ਸਹਿਮਤ ਆ ਜਿੰਨੇ ਵੀ ਲੈਣੀ ਆ। ਓਕੇ, ਵੀ ਗੇੜਾ ਨਹੀਂ ਪੈਣ ਦਿੰਦੇ, ਬੱਚੇ ਨੂੰ ਤਾਂ ਜਾਂਦੀ ਆ ਹਨਾ ਹੋਵੇ।
ਨਾ ਨਾ ਨਾ, ਨਹੀਂ ਬੱਚੇ ਦਾ ਤਾਂ ਬੜਾ ਕਰ ਦੇਣਾ।
ਤੇ ਆਹ ਕਿਹੜਾ ਸੂਆ ਆਪਣੀ ਝੋਟੀ?
ਇਹ ਇਹ ਵੀ ਦੂਜਾ ਸੂਆ ਕੁਲਦੀਪ ਸਿੰਘ।
ਸੂਆ ਦੂਜਾ।
ਹਾਂ,
ਓਕੇ, ਪਹਿਲਨ ਦਾ ਦੁੱਧ
ਇਹਨੇ ਇਹਦੇ ਥੱਲੇ ਬਾਰਾਂ ਕਿਲੋ ਬੌਲੀ ਤੋਂ ਸਟਾਰਟ ਹੋਈ
ਬਾਰਾਂ ਕਿਲੋ ਤੋਂ ਇਹ ਸਟਾਰਟ ਹੋਈ। ਆਪਾਂ ਪਿਛਲਾ ਦੁੱਧ ਦੱਸਦੇ ਹੀ ਨਹੀਂ, ਦੁੱਧ ਆਪਦਾ ਅੰਦਾਜ਼ਾ ਲਾ ਲੇ,
ਆ। ਪਿਛਲਾ ਤਾਂ ਅਗਲਾ ਆ ਸੋਲਾਂ ਕਿਲੋ ਗਾਂ ਕਰੂਗੀ।
ਕਰ ਜੂਗੀ। ਕੱਦ ਵੇਲ ਬਹੁਤ ਆ ਹਨਾ।
ਕਿਤੇ ਚਵਾਈ ਕੁਲਦੀਪ ਸਿੰਘ ਨੂੰ ਮੁੱਲ ਦੀ ਲੱਗੀ, ਥੋੜੇ ਪੱਕੇ ਲੇਵੇ ਦੀ ਆ, ਮੈਂ ਮੁੱਕਦੀ ਨਹੀਂ ਚੋਂਦਿਆ।
ਕਿਆ ਕਿਆ ਬਾਤ।
ਹਾਂ,
ਬੱਚਾ ਮਗਰ ਇਹਦੇ ਕੱਟਾ ਆ ਗਿਆ ਸੱਜਣੋ।
ਕੱਟਾ ਇਹਦੇ ਮਗਰ
ਤੇ ਕੱਦ ਕਾਠ ਭਾਊ ਦੇ ਤੋਂ ਅੰਦਾਜ਼ਾ ਲਾ ਲਓ ਤੇ ਬੜੇ ਪੱਕੇ ਲੇਵੇ ਦੀ ਮੈਂ ਭਾਊ ਕਹਿੰਦਾ ਵੀ ਬੜੇ ਚੰਗੇ ਬੌਲੇ ਤੋਂ ਸਟਾਰਟ ਹੋਈ ਆ।
ਤੇ ਚਵਾਈ ਵੀ ਹੱਦੋਂ ਚੰਗੀ।
ਚਵਾਈ ਹੱਦੋਂ ਚੰਗੀ, ਥਣ ਚੰਗਾ ਵੇਖਿਓ।
ਹਾਂ, ਚਵਾਈ ਪਹਿਲਾਂ ਜਾ ਰਹੀ ਕੁਲਦੀਪ ਸਿੰਘ ਸਾਰਿਆਂ ਨੂੰ ਵੀ ਗੱਭਣ ਮੈਂ ਕੈਦੀ ਨਾ ਲੈ ਲੈ
ਹਾਂ ਠੀਕ ਆ,
ਚੋਣ, ਮੈਂ ਭਾਵੇਂ ਨਿਆਣਾ ਚੋਈ ਜਾਵੇ।
ਇੰਨੀ ਪੋਲੀ ਨਿਕਲੀ ਆ।
ਹਾਂ ਹਾਂ,
ਚਲੋ ਸ਼ੁਕਰ ਆ ਦਾਤੇ ਦਾ।
ਬੌਲੀ ਤਾਂ ਮੈਂ ਬੌਲੀ ਬਣਾ ਬਣਦੀ ਕੱਚੀ, ਬਾਰਾਂ ਕਿਲੋ ਬੌਲੀ ਹੂੰ ਮੈਂ ਥੱਲੇ।
ਠੀਕ ਆ, ਕਿਆ ਬਾਤ।
ਹਾਂ, ਇਹਦਾ ਇੱਕ ਬਾਈ ਇੱਕ ਵੀਹ ਦੀਆਂ ਨਹੀਂ ਕੁਲਦੀਪ ਸਿੰਘ ਦੇ।
ਰੇਟ ਇਹਦਾ ਫਿਰ ਭਾਊ ਜੀ? ਓਕੇ, ਮੁੱਲ ਇੱਕ ਬਾਈ ਤੇ ਇੱਕ ਲੱਖ ਤੇ ਵੀਹ ਹਜ਼ਾਰ ਦੀ ਹਾਂ ਨਾ।
ਹਾਂ ਨਾ ਮਾਨ ਤਾਨ ਫੇਰ ਕਰਾਂਗੇ।
ਕਿਆ ਆਏ ਦਾ
ਆਏ ਦਾ ਮੈਂ ਮੈਂ ਆ ਕੁਲਦੀਪ ਸਿੰਘ ਆਹ ਗੁਣ ਗਾਊਗਾ ਤੇ ਚਾਰ ਸੂਏ ਚੂਗਾ ਨਿੱਗਰ ਮੈਂ ਆ,
ਜਿਹੜਾ ਲੈ ਜੂ। ਠੀਕ ਆ, ਬੱਚੇ ਬੁੱਚੇ ਬਹੁਤ ਟੌਪ ਦੇ ਲਾ ਜੂਗੀ ਹਨਾ,
ਬਹੁਤ ਚੰਗੀ ਮੈਂ।
ਵਾਕਈ ਕੋਈ ਸ਼ੱਕ ਨਹੀਂ ਹਨਾ।
ਹਾਂ,
ਠੀਕ ਆ, ਇੱਕ ਲੱਖ ਤੇ ਵੀਹ ਹਜ਼ਾਰ।
ਇੱਕ ਲੱਖ ਵੀਹ ਦੀ ਦੇ ਦਾਂਗੇ।
ਹਾਂ ਮੈਂ ਫਿਰ ਸੂਆ
ਇਹ ਤੀਜਾ ਸੂਆ ਕੁਲਦੀਪ ਸਿੰਘ ਸੂਣੀ ਆ ਮੈਂ।
ਕੱਢੀ ਬਾਹਰ ਇਹਨੂੰ।
ਸੂਆ ਸੂਗੀ ਤੀਜਾ
ਨੀਲੀ ਰਾਵੀ ਦਾ ਪੱਖ ਸਾਰਾ ਹੀ ਆ।
ਸਾਰਾ ਹੀ ਆ, ਤੇ ਦਿਨ ਲੈ ਜੂ ਹਫਤੇ ਦੇ ਵਿੱਚ ਵਿੱਚ ਸੂਪੂ।
ਆਹ ਇਹ ਇੱਥੇ ਆਪਾਂ ਬਾਰਡਰ ਏਰੀਏ ਤੋਂ ਲਈ ਆ।
ਠੀਕ ਆ।
ਮੈਂ ਏਡੀ ਸੀਲ ਕੁਲਦੀਪ ਸਿੰਘ ਅੰਤ ਸਭ ਕੋਈ
ਥਾਂ ਲੇਵਾ ਬੜਾ ਸੋਹਣਾ ਲੱਗਾ ਮੈਨੂੰ।
ਆਈ ਤੇ ਜਿੱਥੇ ਮਰਜ਼ੀ ਖਿਲਾਰ ਦੇ, ਨਿੱਬੂ ਵਰਗਾ ਪਿੰਡਾ ਇੱਧਰ ਹੈ।
ਹਾਂ, ਨਹੀਂ ਚੰਗੀ ਆ ਵਿਚਾਰੀ ਯਾਰ।
ਤੂੰ ਆਈਡਕਾ ਲਾ ਕੁਲਦੀਪ ਸਿੰਘ, ਦੁੱਧ ਕਿੰਨਾ ਦੇ ਦੇ।
ਇਹਦਾ ਰਾਣੀ ਦਾ ਕੋਈ ਪਤਾ ਨਹੀਂ।
ਇਹਦਾ ਘਰ ਵਾਲੇ ਤਾਂ ਇੰਨੀ ਸਲਾਹਤ ਕਰਦੇ ਕੁਲਦੀਪ ਸਿੰਘ, ਕਿਤੇ ਗੱਲਾਂ ਹੀ ਪਰਿਆ ਤੇ ਮੈਂ ਸੂਈ ਖੜੀ
ਹਾਂ, ਇਹਦਾ ਕੋਈ ਕਰਮ ਵਾਲੀ ਦਾ ਵਾਕਈ ਤੇਰੀ ਗੱਲ ਵਾਂਗੂ ਕੋਈ ਅੰਦਾਜ਼ਾ ਨਹੀਂ ਵੀ ਇਹ ਕਿੱਧਰ ਨੂੰ ਗੇਮ।
ਆ। ਕੁਲਦੀਪ ਸਿੰਘ, ਮੈਂ ਮੈਂ ਨੇ ਨਾ ਝੂਠ ਮਾਰਨ ਵਾਲੀ ਗੱਲ, ਪਹਿਲਾਂ ਮੈਂ ਨੇ ਬਾਰਾਂ ਕਿਲੋ ਦੁੱਧ ਦਿੱਤਾ, ਦੂਜੇ ਨੂੰ ਮੈਂ ਨੇ ਸੋਲਾਂ ਕਿਲੋ ਦੁੱਧ ਕੰਡੇ ਤੇ ਤੋਲਿਆ ਹੈ।
ਹਾਂ, ਕਿਆ ਬਾਤ ਆ।
ਐਰ ਕੀ ਮੈਂ ਦੁੱਧ ਦੇ ਜੇ ਅਠਾਰਾਂ ਦੇ ਜੇ ਸੋਲਾਂ ਦੇ ਜੇ ਬਾਰਾਂ, ਅਗਲੇ ਦੀ ਕਿਸਮਤ ਹੈ।
ਠੀਕ ਆ।
ਹੈ ਮੈਂ ਮੈਂ ਤਿੱਪਨ ਨਾ ਮੈਂ ਕੋਈ ਨਿਕਾਲ ਦਊਗਾ।
ਬਾਕੀ ਮੈਂ ਮੈਂ ਆ ਸ਼ਾਇਦ ਹੀ ਆਉਂਦਾ
ਇੱਕ ਨੰਬਰ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ, ਕਿਤੇ ਮਜਾਲ ਗਈ ਮੈਂ ਤੇ ਨਾ ਨਾ ਮੈਂ ਤਾਂ ਏਡੀ ਖਾਨਦਾਨੀਆਂ ਵੇ ਕਿਤੇ ਕਿਤੇ ਪਤਾ ਹੀ ਨਹੀਂ ਵਿਚਾਰੀ।
ਵੀ ਲੱਤ ਪੁੱਟ ਜੇ ਵਾਕਿਆ। ਹਾਂ, ਨਹੀਂ ਚੰਗੀ, ਜਿੱਧਰ ਨੂੰ ਮਰਜ਼ੀ ਲੈ ਜਾਓ ਫੜ ਕੇ।
ਹਾਂ, ਜੇ ਨੂੰ ਮਰਜ਼ੀ ਫਿਰ ਭੇੜਨਾ ਨਹੀਂ ਮੈਂ ਨਾ ਇਹਨੇ ਕੁਲਦੀਪ ਸਿੰਘ,
ਨਹੀਂ ਵਾਕਿਆ ਹੀ ਭਾਊ ਜੀ, ਕੋਈ ਸ਼ੱਕ ਨਹੀਂ,
ਜਿੱਥੇ ਮਰਜ਼ੀ ਬੰਦੇ।
ਵਾਕਿਆ ਹੀ ਓੜਾ ਬੰਨਾ ਹੀ ਨਹੀਂ ਕੋਈ ਮੈਂ ਦਾ। ਤੇ ਭਾਊ ਜੀ ਫਿਰ ਇਹਦਾ ਰੇਟ ਕੀ ਰੱਖਾਂਗੇ ਆਪਾਂ?
ਕੁਲਦੀਪ ਸਿੰਘ ਜੀ ਤਾਂ ਕਰਦਾ ਇਹਦਾ ਵੀ ਇੱਕ ਦਸ ਮੰਗੀਏ, ਪਰ ਨਹੀਂ ਆਪਾਂ ਨੂੰ ਭਾਅ ਨਾ ਹੀ ਤੇ ਭਾਅ ਨਹੀਂ ਦੇਣੀ ਆ।
ਹਾਂ, ਓਕੇ,
ਮੈਂ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਨੱਬੇ ਤੇ ਪੰਜ,
ਆਹ ਪਚਾਨਵੇਂ ਚੋਂ ਵੀ ਦੋ ਹਜ਼ਾਰ ਛੱਡਾਂਗੇ, ਤਰਾਨਵੇਂ ਹਜ਼ਾਰ ਦੀ।
ਤਰਾਨਵੇਂ ਹਜ਼ਾਰ ਦੀ ਲੈ ਜਾਓ। ਹੈਂ,
ਆਹ ਲੈ ਜਿਹੜਾ ਲੈ ਗਿਆ ਗੁਣ ਗਾਊਗਾ। ਵੇਖ ਮੈਂ ਥੱਲੇ ਬੰਨੂ ਹੈਂ, ਵੱਡੀ ਮੈਂ ਆ, ਛੋਟੀ ਨਹੀਂ ਕੋਈ ਗਿਣ ਕੇ ਇਹ ਨਾ ਕਿ ਵੀ ਛੋਟੀ ਆ, ਵੱਡੀ ਮੈਂ ਆ।
ਵਾਕਿਆ ਹੀ ਬੜੀ ਖਬਰਦਾਰ ਮੈਂ ਆ। ਹਾਂ, ਵਾਕਿਆ ਹੀ ਲੇਵਾ ਭਾਂਡਾ
ਤਰਾਨਵੇਂ ਹਜ਼ਾਰ ਦੇ ਵਿੱਚੋਂ ਪੰਜ ਸੌ ਹੀ ਛੋਟ ਹੋਣੀ ਆ।
ਹੁਣ ਜਿਹੜਾ ਆ ਜੇ ਹਨਾ।
ਆ ਜੇ ਭਾਈ ਯਾਰ ਆਪਾਂ ਇਹ ਦੋ ਸੌ ਤਾਂ ਕਰਦੇ ਹੀ ਨਹੀਂ ਨਾ ਕਿਸੇ ਨੂੰ, ਆਪਾਂ ਛੋਟ ਪੰਜ ਸੌ ਹੀ ਕਰਦੇ ਹਾਂ।
ਠੀਕ ਆ, ਓਕੇ, ਤਰਾਨਵੇਂ ਹਜ਼ਾਰ ਦੀ
ਹਾਂ, ਤਰਾਨਵੇਂ ਹਜ਼ਾਰ ਦੀ।
ਬਹੁਤ ਚੰਗੀ ਮੈਂ। ਤੇ ਇਹਦਾ ਕੀ ਲੇਖਾ ਜੋਖਾ?
ਇਹ ਕੁਲਦੀਪ ਸਿੰਘ ਘਰ ਵਾਲੇ ਦਾ ਪਹਿਲਾ ਸੂਆ ਆਂਦੇ, ਮੈਂ ਦੂਜਾ ਗਿਣਦਾ।
ਠੀਕ ਆ,
ਤੇ ਝੋਟੀ ਚੋਣ ਚਾਣ ਬੜੀ ਖਰੀ ਆ, ਮਗਰ ਵੀ ਕੱਟਾ ਆ।
ਠੀਕ ਆ। ਮਗਰ ਇਹਦੇ ਵੀ ਕੱਟਾ, ਇਹ ਤਿੰਨਾਂ ਸੂਈਆਂ ਦੇ ਮਗਰ ਤਿੰਨਾਂ ਦੇ ਹੀ ਕੱਟੇ।
ਆ ਇੱਕ ਸੂਆ ਇਹ ਦੂਜਾ ਹੀ ਗਈ ਤੂੰ।
ਸੂਆ ਦੂਜਾ। ਠੀਕ ਆ।
ਤੇ ਦਸ ਕਿਲੋ ਦੁੱਧ ਮੇਰੇ ਘਰੋਂ ਮਿਲ ਕੇ ਲੈ ਜੇ
ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਤਿੰਨਾਂ ਦਿਨਾਂ ਦੀ।
ਤਿੰਨਾਂ ਦਿਨਾਂ ਦੀ ਸੂਈ, ਦਸ ਕਿਲੋ।
ਆ ਝੋਟੀ ਚ ਕਰਤੂਤ ਬੜੀ
ਜਾਤ ਬੜੀ ਹੀ ਸਾਂਭੀ ਨਹੀਂ ਕਿਸੇ ਨੇ ਹਨਾ।
ਆ। ਲੇਵਾ ਵੇਖ ਕੁੜੀ ਬਲੈਤਣੀ ਗਾਂ।
ਲੇਵਾ ਬੜਾ ਕਰਮਾਂ ਵਾਲੀ ਨੂੰ ਲੱਗਾ ਭਾਊ, ਕੋਈ ਸ਼ੱਕ ਨਹੀਂ।
ਦੁੱਧ ਦੇ ਦੇ ਦਸ ਕਿਲੋ ਆ, ਆਪਾਂ ਅੱਠ ਮਨਾ ਕੇ ਦੇਣਾ ਲੀਟਰਾਂ।
ਹਾਂ, ਅੱਠ ਮਨਾ ਕੇ ਦੇਣਾ ਲੀਟਰਾਂ ਨਾਲ।
ਹਾਂ,
ਕਿਆ ਬਾਤ ਆ।
ਅੱਠ ਮੰਨ ਕੇ ਭਾਊ ਕਹਿੰਦਾ ਸੌਦਾ ਕਰ ਲਿਓ, ਤਿੰਨਾਂ ਕੁ ਦਿਨਾਂ ਚਾਰਾਂ ਦੀ ਸੂਈ। ਤੇ ਸ਼ਾਹ ਜੀ ਰੇਟ ਇਹਦਾ
ਰੇਟ ਇਹਦਾ ਨਾ ਕਰਨਾ ਪਚਾਸੀ ਨਾ ਅੱਸੀ, ਪਝੱਤਰ ਹਜ਼ਾਰ ਦੀ ਹਾਂ ਨਾ ਦੇ ਦੇਣੀ।
ਪਝੱਤਰ ਹਜ਼ਾਰ ਦੀ। ਹਾਂ ਨਾ, ਚਲੋ ਮਾੜਾ ਮੋਟ ਪਿਆਰ ਮੁਹੱਬਤ ਜਾਊ ਹਨਾ।
ਹਾਂ, ਫੇਰ ਹੋ ਜਾਊਗਾ, ਪਰ ਇਹ ਤੋਂ ਘੱਟ ਨਹੀਂ।
ਹਾਂ ਨਹੀਂ ਹੋਣਾ ਵੀ ਨਹੀਂ ਚਾਹੀਦਾ, ਲੇਵਾ ਬੜਾ ਹਨਾ।
ਕੱਟੀ ਬੜੀ ਚੰਗੀ ਆ, ਕੁੰਡੀ ਵੇ ਸਾਰੇ ਪਾਸਿਓਂ ਪੂਰੀ ਕਾਲੀ,
ਕਾਲੀ ਚੋਣ ਵੀ ਸੌ ਦੀ ਸੌ।
ਸੌ ਦੀ ਸੌ,
ਨਹੀਂ ਠੀਕ ਆ, ਪਝੱਤਰ ਹਜ਼ਾਰ ਦੀ
ਪਝੱਤਰ ਹਜ਼ਾਰ ਦੀ।
ਕੋਈ ਮਾੜੀ ਨਹੀਂ ਯਾਰ, ਦੁੱਧ ਪੀਣ ਵਾਲੀ ਨੂੰ ਝੋਟੀ ਨਵੀਂ ਆ।
ਝੋਟੀ ਨਵੀਂ ਆ, ਲਈ ਭਾ ਨਾ ਭਾ ਨਾ ਕਰਕੇ ਉਹ ਤਿਰਾਸੀ ਦੀ ਹੈਗੀ ਕੁਲਦੀਪ ਸਿੰਘ ਹੈ ਵੇਖਦੀ, ਪਰ ਆਪਾਂ ਭਾ ਨਾ ਲਈ ਆਪਾਂ।
ਹਾਂ ਅੱਸੀ ਬਿਆਸੀ ਦੀ ਝੋਟੀ ਵਿਕ ਜੇ ਹਨਾ, ਲੇਵਾ ਚੂਣ ਵੀ ਸੌ ਹੋਊ।
ਹਾਂ, ਹੌਸ ਨਹੀਂ ਵਧਾਉਂਦੇ ਤੈਨੂੰ ਪਤਾ।
ਨਹੀਂ ਨਹੀਂ ਸਿਆਣੀ ਗੱਲ।
ਹਾਂ,
ਤੇ ਲਓ ਵੀ ਸੱਜਣੋ,
ਹੁਣ ਆਓ ਮੈਂ ਵੇਚੀ ਕੁਲਦੀਪ ਸਿੰਘ ਆਪਾਂ ਬੰਦਿਆਂ ਦੂਰ ਦਿਆ ਲਈ ਨਾ ਭਲਕੇ ਖੜਨੀ ਆ।
ਹਾਂ ਵੱਡੀ
ਆ ਸੋਲਾਂ ਕਿਲੋ ਮੈਂ ਦੁੱਧ ਤੇ ਆ ਗਈ ਚੌਂ ਦਿਨਾਂ ਚ ਸੋਲਾਂ ਕਿਲੋ।
ਕਰਮਾਂ ਵਾਲੀ,
ਵੇਖ ਮੈਂ ਇਹਨੂੰ ਲੇਵਾ
ਹਾਂ ਵੱਡੀ ਆਪਾਂ ਵਿਖਾਈ ਸੀ।
ਆ ਵੱਡੀ ਵਿਖਾਈ ਬੰਦਿਆਂ ਪੈਂਹਠ ਹਜ਼ਾਰ ਸਾਈ ਪਾਈ ਉਹਦੀ, ਭਲਕੇ ਖੜਨੀ ਨਾ।
ਹਾਂ ਠੀਕ ਆ,
ਵੇਖ ਲਾ ਸੋਲਾਂ ਕਿਲੋ ਦੁੱਧ ਤੇ ਮੈਂ ਚੱਲਣ ਡਈ ਹੁਣ।
ਓਕੇ।
ਹਾਂ,
ਤੇ ਇਹਨਾਂ ਦੇ ਬੱਚੇ?
ਬੱਚੇ ਆਵੇ ਤਾਜੇ, ਇੱਕ ਤਾਂ ਆਹ ਝੋਟੀ ਪਰਲੀ ਦਾ, ਬਾਕੀ ਆ
ਹਾਂ ਬਾਕੀ ਆ ਪਏ ਹਨਾ ਸੁੱਤੇ ਨਿੱਘੇ ਥਾਂ।
ਨਿੱਘੇ ਥਾਂ ਦੇ
ਨਹੀਂ ਠੀਕ ਆ, ਧੰਨਵਾਦ। ਬਾਕੀ ਠੰਡ ਵੀ ਵੱਧ ਗਈ ਸੀ ਨਾ, ਮੀਂਹ ਸੀਗਾ ਹਨਾ, ਤੇ ਫਿਰ ਹੁਣ ਤਾਂ
ਆਹ ਆਪਦੇ ਨਹੀਂ ਆਪਾਂ ਕੱਢੇ ਅੱਜ ਬਾਹਰ। ਆ ਧੁੱਪ ਜੀ ਲੱਗੀ ਕਰਕੇ ਮੈਂ ਨਵਾਈਆਂ, ਨਹੀਂ ਤਾਂ ਨਹੀਂ ਨਵਾਉਣੀਆਂ ਕੁਲਦੀਪ ਸਿੰਘ।
ਹਾਂ ਕੰਮ ਨਾ ਮੀਂਹ ਨਾਲ ਵਾਹਵਾ ਠੰਡ ਦਾ ਫਰਕ ਪੈ ਗਿਆ। ਤੇ ਕਰ ਦਈਏ ਫਿਰ ਧੰਨਵਾਦ।
ਹਾਂ।
ਲਓ ਵੀ ਸੱਜਣੋ, ਆਪਾਂ ਭਾਊ ਸੁਖਦੇਵ ਕੋਲੋਂ ਤੁਹਾਨੂੰ ਚਾਰ ਮੱਝਾਂ ਝੋਟੀਆਂ ਵੀਡੀਓ ਦੇ ਵਿੱਚ ਕਵਰ ਕਰਕੇ ਵਿਖਾਤੀਆਂ, ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖ ਲਿਆ, ਤੁਹਾਡਾ ਧੰਨਵਾਦ ਵੀ ਆ, ਦਿਲੋਂ ਰਿਣੀ ਆ। ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ, ਮਿਲਦੇ ਰਵਾਂਗੇ ਜਲਦ ਨਵੀਂ ਵੀਡੀਓ ਕਿਸੇ ਨਵੇਂ ਜਾਨਵਰਾਂ ਨਾਲ।